ਨੈਸ਼ਨਲ ਕਲੀਨ ਏਅਰ ਪ੍ਰੋਗਰਾਮ ਦੇ ਤਹਿਤ ਏਅਰ ਕੁਆਲਿਟੀ ਮੈਨੇਜਮੈਂਟ ਤੇ ਸਮਰੱਥਾ ਨਿਰਮਾਣ ਕਾਰਜਸ਼ਾਲਾ ਹੋਟਲ ਰਮਾਦਾ ਜਲੰਧਰ ਵਿਖੇ ਆਯੋਜਿਤ ਕੀਤਾ ਗਿਆ। ਇਹ ਵਰਕਸ਼ਾਪ ਜਲੰਧਰ ਦੇ ਮੁੱਖ ਵਾਤਾਵਰਣ ਇੰਜੀਨੀਅਰ ਡਾਕਟਰ ਕੁਨੇਸ਼ ਗਰਗ ਦੀ ਅਗਵਾਈ ਹੇਠ ਕਰਵਾਇਆ ਗਿਆ। N C A P Bharat ਸਰਕਾਰ ਦੇ ਵਾਤਾਵਰਣ, ਜੰਗਲਾਤ ਅਤੇ ਜਲਵਾਯੂ ਪਰਿਵਰਤਨ ਮੰਤਰਾਲੇ ਦੁਆਰਾ ਇੱਕ ਰਾਸ਼ਟਰੀ ਪਹਿਲਕਦਮੀ ਹੈ, ਜਿਸ ਦਾ ਉਦੇਸ਼ ਦੇਸ਼ ਭਰ ਦੇ ਇੱਕ ਸੌ ਇਕੱਤੀ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰਾਂ ਦੇ ਵਿੱਚ ਹਵਾ ਪ੍ਰਦੂਸ਼ਣ ਨੂੰ ਘਟਾਉਣਾ ਹੈ। ਪ੍ਰੋਗਰਾਮ ਦੇ ਵਿੱਚ ਸਰੋਤ ਵੰਡ ਅਧਿਐਨ, ਅਧਿਕਾਰੀਆਂ ਲਈ ਸਮਰੱਥਾ ਨਿਰਮਾਣ, ਹਵਾਈ ਗੁਣਵੱਤਾ ਪ੍ਰਬੰਧਨ ਰਣਨੀਤੀਆਂ ਦੀ ਯੋਜਨਾਬੰਦੀ ਅਤੇ ਲਾਗੂਕਰਨ, ਘਟਾਉਣ ਦੇ ਉਪਾਅ, ਪ੍ਰਗਤੀ ਦੀ ਨਿਗਰਾਨੀ ਅਤੇ ਆਡੀਟਿੰਗ ਸਮੇਤ ਗਤੀਵਿਧੀਆਂ ਦੀ ਇੱਕ ਵਿਸ਼ਾਲ ਸ਼੍ਰੇਣੀ ਸ਼ਾਮਿਲ ਹੈ। ਜਲੰਧਰ ਸ਼ਹਿਰ, ਲੁਧਿਆਣਾ, ਅੰਮ੍ਰਿਤਸਰ, ਖੰਨਾ, ਮੰਡੀ ਗੋਬਿੰਦਗੜ੍ਹ, ਡੇਰਾ ਬਾਬਾ ਨਾਨਕ, ਡੇਰਾਬੱਸੀ, ਨਿਆ ਨੰਗਲ ਅਤੇ ਪਟਿਆਲਾ ਦੇ ਨਾਲ-ਨਾਲ N C A P ਅਧੀਨ ਚੁਣੇ ਗਏ ਪੰਜਾਬ ਦੇ ਨੌ ਸ਼ਹਿਰਾਂ ਦੇ ਵਿੱਚੋਂ ਇੱਕ ਹੈ। ਸ਼ਹਿਰ ਨੂੰ ਹਜ਼ਾਰ ਕਰੋੜ ਰੁਪਏ ਦੀ ਰਾਸ਼ੀ ਅਲਾਟ ਕੀਤੀ ਗਈ ਹੈ। ਹਵਾ ਪ੍ਰਦੂਸ਼ਣ ਨੂੰ ਘਟਾਉਣ ਅਤੇ ਹਵਾ ਦੀ ਗੁਣਵੱਤਾ ਵਿੱਚ ਸੁਧਾਰ ਲਈ ਇਸ ਪਹਿਲ ਕਦਮੀ ਤਹਿਤ ਭਾਰਤ ਸਰਕਾਰ ਵੱਲੋਂ ਪੰਤਾਲੀ ਕਰੋੜ ਰੁਪਏ। ਇਸ ਸਮਾਗਮ ਦਾ ਆਯੋਜਨ N C A P ਅਧੀਨ ਪ੍ਰਸਿੱਧ ਸੰਸਥਾਨ Centre for Study of Science, Technology ਅਤੇ ਪਾਲਿਸੀ ਦੇ ਸਹਿਯੋਗ ਨਾਲ ਕੀਤਾ ਗਿਆ ਸੀ। ਵਰਕਸ਼ਾਪ ਦੇ ਵਿੱਚ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਨਗਰ ਨਿਗਮ ਜਲੰਧਰ, ਟ੍ਰੈਫਿਕ ਪੁਲਿਸ, ਜੰਗਲਾਤ ਵਿਭਾਗ, ਟਰਾਂਸਪੋਰਟ ਵਿਭਾਗ ਦੇ ਅਧਿਕਾਰੀਆਂ ਤੇ ਸ਼ਹਿਰ ਵਿੱਚ ਹਵਾ ਪ੍ਰਦੂਸ਼ਣ ਫੈਲਾਉਣ ਵਾਲੀਆਂ ਪ੍ਰਮੁੱਖ ਸਨਅਤਾਂ ਦੇ ਨੁਮਾਇੰਦਿਆਂ ਨੇ ਭਾਗ ਲਿਆ। ਵਰਕਸ਼ਾਪ ਦੇ ਦੌਰਾਨ C S T E P ਦੇ ਪ੍ਰਤੀਨਿਧੀਆਂ ਨੇ N C A P programme ਦੀ ਸੰਖੇਪ ਜਾਣਕਾਰੀ ਪ੍ਰਦਾਨ ਕੀਤੀ, ਜਲੰਧਰ ਦੀਆਂ ਖਾਸ ਚੁਣੌਤੀਆਂ ਤੇ ਧਿਆਨ ਕੇਂਦਰਿਤ ਕਰਦੇ ਹੋਏ ਇਸ ਦੇ ਮੁੱਖ ਭਾਗਾਂ ਦੀ ਰੂਪਰੇਖਾ ਦਿੱਤੀ। ਕਵਰ ਕੀਤੇ ਵਿਸ਼ਿਆਂ ਦੇ ਵਿੱਚ ਸੜਕਾਂ ਤੋਂ ਧੂੜ ਦੇ ਨਿਕਾਸ, ਵਾਹਨਾਂ ਦੇ ਪ੍ਰਦੂਸ਼ਣ, ਉਦਯੋਗਿਕ ਸਰੋਤਾਂ ਤੇ ਠੋਸ ਰਹਿੰਦ ਖੂੰਹਦ ਨੂੰ ਸਾੜਨ ਦੇ ਪ੍ਰਭਾਵ ਸ਼ਾਮਿਲ ਹਨ। ਸ਼ਹਿਰ ਦੇ ਵਿੱਚ ਸਸਪੈਂਡਡ ਪਾਰਟੀਕੂਲੇਟ ਮੈਟਰ ਦੇ ਪੱਧਰ ਨੂੰ ਘਟਾਉਣ ਦੀਆਂ ਰਣਨੀਤੀਆਂ, ਹਵਾ ਦੀ ਗੁਣਵੱਤਾ ਵਿੱਚ ਸੁਧਾਰ ਕਰਨ ਵਿੱਚ ਪ੍ਰਗਤੀ ਨੂੰ ਤੇਜ਼ ਕਰਨ ਦੇ ਉਪਾਵਾਂ ਦੇ ਨਾਲ-ਨਾਲ ਚਰਚਾ ਕੀਤੀ ਗਈ। ਇਸ ਤੋਂ ਬਾਅਦ ਇੱਕ ਇੰਟਰਐਕਟਿਵ ਸੈਸ਼ਨ ਹੋਇਆ, ਜਿੱਥੇ ਅਧਿਕਾਰੀਆਂ ਨੇ ਉਦਯੋਗਿਕ ਦੇ ਨੁਮਾਇੰਦਿਆਂ ਨੇ ਹਵਾ ਪ੍ਰਦੂਸ਼ਣ ਦੇ ਹੱਲ ਲਈ ਵਿਹਾਰਕ ਕਦਮਾਂ ਤੇ ਚਰਚਾ ਕੀਤੀ। ਡਾਕਟਰ ਕਰੁਣੇਸ਼ ਗਰਗ ਨੇ ਸਮਾਗਮ ਦੀ ਸਮਾਪਤੀ P P C B ਵੱਲੋਂ ਸੂਬੇ ਵਿੱਚ ਹਵਾ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਲਈ ਕੀਤੀਆਂ ਗਤੀਵਿਧੀਆਂ ਬਾਰੇ ਵਿਸਥਾਰਪੂਰਵਕ ਲੈਕਚਰ ਨਾਲ ਕੀਤੀ। ਉਹਨਾਂ ਨੇ ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਨੂੰ ਖਤਮ ਕਰਨ ਦੀ ਅਹਿਮ ਲੋੜ ਅਤੇ ਜ਼ੋਰ ਦਿੱਤਾ ਤੇ ਸਾਰੇ ਸੰਬੰਧਿਤ ਵਿਭਾਗਾਂ ਨੂੰ ਜਲੰਧਰ ਵਿੱਚ ਪ੍ਰਦੂਸ਼ਣ ਦੇ ਪੱਧਰ ਨੂੰ ਘਟਾਉਣ ਲਈ ਠੋਸ ਕਦਮ ਚੁੱਕਣ ਦੀ ਅਪੀਲ ਵੀ ਕੀਤੀ। ਡਾਕਟਰ ਗਰਗ ਨੇ ਜਲੰਧਰ ਨਗਰ ਨਿਗਮ ਨੂੰ ਠੋਸ ਰਹਿੰਦ ਖੂੰਹਦ ਦੇ ਪ੍ਰਭਾਵਸ਼ਾਲੀ ਪ੍ਰਬੰਧਨ ਲਈ ਸਰਗਰਮ ਕਦਮ ਚੁੱਕਣ ਦਾ ਸੱਦਾ ਦਿੱਤਾ, ਜੋ ਕਿ ਕੂੜਾ ਕਰਕਟ ਨੂੰ ਸਾੜਨ ਅਤੇ ਗਲਤ ਢੰਗ ਨਾਲ ਸਾੜਨ ਨਾਲ ਹੋਣ ਵਾਲੇ ਹਵਾ ਪ੍ਰਦੂਸ਼ਣ ਨੂੰ ਘਟਾਉਣ ਲਈ ਜ਼ਰੂਰੀ ਹੈ। ਟ੍ਰੈਫਿਕ ਪੁਲਿਸ ਅਧਿਕਾਰੀਆਂ ਨੂੰ ਭੀੜ ਭੜੱਕੇ ਨੂੰ ਘੱਟ ਕਰਨ ਅਤੇ ਹਵਾ ਪ੍ਰਦੂਸ਼ਣ ਦੇ ਹੌਟਸਪੌਟਸ ਨੂੰ ਘਟਾਉਣ ਲਈ ਸਮਾਰਟ ਟ੍ਰੈਫਿਕ ਪ੍ਰਬੰਧਨ ਤਕਨੀਕਾਂ ਨੂੰ ਅਪਣਾਉਣ ਲਈ ਉਤਸ਼ਾਹਿਤ ਕੀਤਾ ਗਿਆ। ਇਹ ਵਰਕਸ਼ਾਪ ਸਰਕਾਰੀ ਏਜੰਸੀਆਂ, ਉਦਯੋਗਾਂ ਤੇ ਜਨਤਾ ਦਰਮਿਆਨ ਜਲੰਧਰ ਅਤੇ ਇਸ ਤੋਂ ਬਾਹਰ ਦੇ ਸਵੱਛ, ਸਿਹਤਮੰਦ ਵਾਤਾਵਰਣ ਨੂੰ ਯਕੀਨੀ ਬਣਾਉਣ ਲਈ ਸਹਿਯੋਗ ਨੂੰ ਉਤਸ਼ਾਹਿਤ ਕਰਨ ਵੱਲ ਇੱਕ ਮਹੱਤਵਪੂਰਨ ਕਦਮ ਸੀ।
ਇਹ ਪ੍ਰੋਗਰਾਮ ਜਿਹੜਾ ਹੈਗਾ, ਇਹ ਨੈਸ਼ਨਲ ਕਲੀਨ ਏਅਰ ਪ੍ਰੋਗਰਾਮ ਦੇ ਅਧੀਨ ਅਸੀਂ ਕਪੈਸਿਟੀ ਬਿਲਡਿੰਗ ਕਰ ਰਹੇ ਹਾਂ ਵਿਦ the different departments, ਜਿਹਦੇ ਚ Municipal Corporation, Forest Department, Transport Department, Rural Development Department, P W D, B and R, Pollution Control Board the part ਪਹਿਲਾਂ ਹੀ ਹੈਗਾ।
ਬਿਲਕੁਲ।
ਨੈਸ਼ਨਲ ਕਲੀਨ ਏਅਰ ਪ੍ਰੋਗਰਾਮ ਦੇ ਵਿੱਚ ਜਲੰਧਰ ਸ਼ਹਿਰ ਨੂੰ ਅੱਜ ਤੱਕ ਚੁਤਾਲੀ ਕਰੋੜ ਰੁਪਇਆ ਮਿਲਿਆ। ਉਹਦੇ ਚੋਂ ਜਿਹੜੇ ਫੰਡਸ ਹੈ, ਉਹ ਏਅਰ ਕੁਆਲਿਟੀ ਇੰਪਰੂਵ ਕਰਨ ਲਈ ਖਰਚੇ ਜਾ ਰਹੇ ਨੇ। ਉਹਦੇ ਚੋਂ ਸਿਰਫ ਹਾਲੇ ਤੱਕ ਪੱਚੀ ਪਰਸੈਂਟ ਤੋਂ ਵੀ ਥੱਲੇ ਪੈਸੇ ਖਰਚ ਹੋਏ ਆ, ਪੰਜਾਹ ਪਰਸੈਂਟ ਤੋਂ ਘੱਟ ਪੈਸੇ ਖਰਚ ਹੋਏ ਆ, ਜੋ ਕਿ ਬਹੁਤ ਘੱਟ ਹੈ। ਐਂਡ ਸਾਡਾ ਰਿਕੁਐਸਟ ਸਾਰੇ ਆਫੀਸਰਸ ਨੂੰ ਇਸ ਪ੍ਰੋਗਰਾਮ ਵੱਲ ਧਿਆਨ ਦੇਣ ਨੂੰ ਤੇ ਉਹਨਾਂ ਨੂੰ ਕਨੈਕਟ ਕਰਨ ਦਾ ਹੈ, ਤਾਂ ਕਿ ਅਸੀਂ ਨੈਸ਼ਨਲ ਕਲੀਨ ਏਅਰ ਪ੍ਰੋਗਰਾਮ ਦੇ ਵਿੱਚ ਜਿਹੜੇ ਟਾਰਗੇਟ ਰੱਖਿਆ ਗਿਆ ਹੈ ਕਿ ਏਅਰ ਕੁਆਲਿਟੀ ਨੂੰ ਅਸੀਂ ਪੈਂਤੀ ਤੋਂ ਚਾਲੀ ਪਰਸੈਂਟ ਇੰਪਰੂਵ ਕਰਨਾ, ਉਹ ਕਰ ਸਕੀਏ।
ਤਾਂ ਸਰ, ਕਿਸ ਤਰ੍ਹਾਂ ਦੇ ਟਾਰਗੇਟ ਹੈਗੇ ਪ੍ਰੋਜੈਕਟਾਂ ਨੂੰ ਲੈ ਕੇ? ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਪੈਸਾ ਕਾਫੀ ਹੈਗਾ ਲੇਕਿਨ ਖਰਚਾ ਘਟ ਗਿਆ, ਕਿਸ ਤਰ੍ਹਾਂ ਦੇ ਪ੍ਰੋਜੈਕਟ ਹੈਗੇ ਤੁਹਾਡੇ ਮਾਈਂਡ ਦੇ ਵਿੱਚ ਜਿਹੜੇ ਲਗਾਉਣੇ ਜ਼ਰੂਰੀ ਹੈਗੇ?
ਦੇਖੋ, ਇਹਦੇ ਚ ਕੀ ਹੈ ਕਿ ਪਹਿਲਾਂ ਤਾਂ ਸ਼ਹਿਰ ਵਿੱਚ ਹੌਟ ਸਪੌਟ ਦੇਖੇ ਜਾਣੇ। ਹੌਟ ਸਪੌਟ ਮੀਨਸ ਕਿੱਥੇ ਏਅਰ ਕੁਆਲਿਟੀ ਪ੍ਰੋਪਰ ਨਹੀਂ ਹੈਗੀ। ਫਿਰ ਅਸੀਂ ਦੇਖਣਾ ਵੀ ਉੱਥੇ ਕੋਈ ਏਰੀਆ ਕੱਚਾ ਤਾਂ ਨਹੀਂ ਹੈ, ਉਸ ਤੇ ਕੋਈ ਅਸੀਂ ਟਾਈਲਿੰਗ ਕਰ ਸਕਦੇ ਹਾਂ, ਕੋਈ ਗਰਾਸ ਲਗਾ ਸਕਦੇ ਹਾਂ, ਕੋਈ ਬੁਸ਼ਿਸ ਲਗਾ ਸਕਦੇ ਹਾਂ, ਫੋਰੈਸਟ ਫੋਰੈਸਟ ਡਿਪਾਰਟਮੈਂਟ ਨਾਲ ਮਿਲ ਕੇ ਕੋਈ ਪਲਾਂਟੇਸ਼ਨ ਕਰ ਸਕਦੇ ਹਾਂ, ਜਾਂ ਅਸੀਂ ਕੋਈ ਸਵੀਪਿੰਗ ਮਸ਼ੀਨ ਲੈਣੀ ਹੈ ਜਿਹੜੀ ਕਿ ਮਕੈਨੀਕਲੀ ਸਵੀਪ ਕਰੇਗੀ, ਜਾਂ ਕੋਈ ਅਸੀਂ ਫੁਹਾਰੇ ਲਗਾ ਸਕਦੇ ਹਾਂ। ਮਤਲਬ ਹਰ ਤਰ੍ਹਾਂ ਦੇ ਅਸੀਂ ਪ੍ਰੋਜੈਕਟ ਕਰ ਸਕਦੇ ਹਾਂ ਜਿਹੜੇ ਕਿ ਉਸ ਏਰੀਆ ਨੂੰ ਇੰਪਰੂਵ ਕਰਨ। ਤੇ ਉਹਨਾਂ ਨੇ ਸਾਰੀਆਂ ਜਿਹੜੀਆਂ ਨਾਨ ਅਟੇਨਮੈਂਟ ਸਿਟੀਜ਼ ਹੈ, ਜਿਹਦੇ ਚ ਜਲੰਧਰ ਵੀ ਇੱਕ ਹੈ, ਉਸ ਲਈ ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਜਲਦੀ ਤੋਂ ਜਲਦੀ ਪੈਸੇ ਨੂੰ ਖਰਚੋ, ਪ੍ਰੋਜੈਕਟਸ ਨੂੰ ਬਣਾਓ, ਤਾਂ ਕਿ ਤੁਹਾਨੂੰ ਹੋਰ ਪੈਸਾ ਸੈਂਟਰਲ ਗਵਰਨਮੈਂਟ ਤੋਂ ਆ ਸਕੇ।
Chardikla Time TV ਲਈ ਜਲੰਧਰ ਤੋਂ ਪੱਤਰਕਾਰ ਸੋਹਣ ਲਾਲ ਦੀ ਖਾਸ ਰਿਪੋਰਟ।